ਸਰ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ ਜੀ, ਵਧੀਆ ਜੀ।
ਹਾਂਜੀ, ਠੀਕ ਠਾਕ। ਹਾਂਜੀ, ਅਮਨ ਜੀ, ਕੀ ਹਾਲ ਚਾਲ ਹੈ?
ਠਾਕ ਜੀ, ਵਧੀਆ।
ਬੜਾ ਔਖਾ ਟਾਈਮ ਦਿੱਤਾ ਹੈ ਜੀ, ਕਾਫੀ ਟਾਈਮ ਤੋਂ ਤੁਹਾਡੇ ਰਿਕੁਐਸਟ ਕਰਦੇ ਸੀਗੇ ਵੀ
ਹਾਂਜੀ, ਬਸ ਕੰਮ ਦੇ ਰੁਝੇਵਿਆਂ ਦੇ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਅੱਜ ਕੱਲ੍ਹ ਕੰਮ ਦੇ ਰੁਝੇਵਿਆਂ ਦੇ ਵਿੱਚ ਤੁਹਾਨੂੰ ਪਤਾ ਜੀ ਸਮਾਂ ਕਿਸੇ ਕੋਲੇ ਹੈ ਨਹੀਂ।
ਜੱਗੀ ਜੀ ਦਾ ਟਾਈਮ ਲਈਏ। ਠੀਕ ਹੈ। ਹਾਂ ਹਾਂ ਦੋਸਤੋ, ਅੱਜ ਮੇਰੇ ਨਾਲ ਜਗਜੀਤ ਸਿੰਘ ਬੋਪਾਰਾਏ ਕਢਾਣੀ ਕਲਾਂ ਤੋਂ ਨੇ। ਇਹਨਾਂ ਤੋਂ ਅੱਜ ਇਹ ਜਾਣਨਾ ਚਾਹੁੰਦੇ ਆ ਕਿ ਇਹ ਸਾਡੇ ਪ੍ਰੋਫੈਸ਼ਨਲ ਡਰਾਈਵਿੰਗ ਪਰਿਵਾਰ ਦੇ ਵਿੱਚੋਂ ਨੇ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਡਰਾਈਵਿੰਗ ਦਾ ਬਹੁਤ ਵੱਡਾ ਐਕਸਪੀਰੀਅੰਸ ਹੈ ਤੇ ਇਹਨਾਂ ਨੇ ਇੰਡੀਆ ਦੇ ਵਿੱਚ ਵੀ ਬੜੇ ਸਾਰੇ ਜਗ੍ਹਾ ਤੇ ਆਪਣੀ ਟਰੱਕ ਡਰਾਈਵਿੰਗ ਦੇ ਵਿੱਚ ਆਪਣਾ ਐਕਸਪੀਰੀਅੰਸ ਹੈ ਇਹਨਾਂ ਦਾ। ਉਸ ਤੋਂ ਬਾਅਦ ਇਹ ਹੋਰ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਡਰਾਈਵਿੰਗ ਦਾ ਇਹਨਾਂ ਦਾ ਐਕਸਪੀਰੀਅੰਸ ਆ। ਹੁਣ ਇਹ ਹੁਣੇ ਹੁਣੇ ਇਹ ਕਨੇਡਾ ਦੇ ਉੱਤੋਂ ਆਪਣੇ ਡਰਾਈਵਿੰਗ ਦਾ ਐਕਸਪੀਰੀਅੰਸ ਕਨੇਡਾ ਦੀ ਫੇਰੀ ਲਾ ਕੇ ਆਏ ਨੇ, ਆਪਣੇ ਬੇਟੇ ਕੋਲ ਗਏ ਸੀ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਉੱਥੇ ਇਹਨਾਂ ਦਾ ਡਰਾਈਵਿੰਗ ਐਕਸਪੀਰੀਅੰਸ ਕਿਵੇਂ ਰਿਹਾ ਤੇ ਕੀ ਇਹਨਾਂ ਨੇ ਆਪਣੇ ਨਾਲੋਂ ਜਾਂ ਹੋਰ ਦੇਸ਼ਾਂ ਨਾਲੋਂ ਉੱਥੇ ਕੀ ਫਰਕ ਮਹਿਸੂਸ ਕੀਤਾ। ਤੇ ਜੱਗੀ ਜੀ, ਤੁਹਾਡਾ ਧੰਨਵਾਦ ਹੈ ਜੀ।
Thank you ਜੀ।
ਹਾਂਜੀ, ਹੋਰ ਅਮਨ ਜੀ?
ਠੀਕ ਠਾਕ ਜੀ।
ਹਾਂਜੀ। ਹਾਂ ਜੱਗੀ ਜੀ, ਆਪਣਾ ਪਹਿਲਾ ਸਵਾਲ ਇਹੀ ਸੀਗਾ ਕਿ ਤੁਸੀਂ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਡਰਾਈਵਿੰਗ ਕੀਤੀ ਹੈ ਜੀ?
ਦੇਖੋ ਜੀ, ਮਾਲਕ ਨੇ ਬਹੁਤ ਵਧੀਆ ਸੁਣੀ ਹੈ।
ਅ, ਠੀਕ ਹੈ ਜੀ।
ਮੈਂ ਪਹਿਲਾਂ ਇੰਡੀਆ ਦੇ ਵਿੱਚ ਡਰਾਈਵਰੀ ਕੀਤੀ ਤਕਰੀਬਨ ਵੀਹ ਸਾਲ ਦੇ ਵਾਂਗੂ ਜੀ,
ਠੀਕ ਹੈ ਜੀ। ਵੀਹ ਸਾਲ। ਕਿਹੜੀ ਉਮਰ ਤੋਂ ਸਟਾਰਟ ਕਰ ਲਈ ਸੀਗੀ ਜੀ?
ਤਕਰੀਬਨ ਮੈਂ ਵੀਹ ਇੱਕੀ ਸਾਲ ਤੋਂ।
ਵੀਹ ਇੱਕੀ ਸਾਲ ਤੋਂ।
ਹਾਂਜੀ।
ਠੀਕ ਹੈ।
ਉਦੋਂ ਬਾਅਦ ਫਿਰ ਮੈਨੂੰ ਅਰਬ ਦੇਸ਼ ਜਾਣ ਦਾ ਮੌਕਾ ਮਿਲਿਆ, ਸਾਊਦੀ ਦੇ ਵਿੱਚ ਰਿਹਾ ਜੀ ਮੈਂ।
ਠੀਕ ਹੈ। ਠੀਕ ਹੈ।
ਸਾਊਦੀ ਤੋਂ ਬਾਅਦ ਫਿਰ ਮੈਂ ਦੁਬਈ ਵੀ ਗਿਆ।
ਠੀਕ ਹੈ।
ਦੁਬਈ ਤੋਂ ਬਾਅਦ ਮੈਂ ਫਿਰ ਕੁਵੈਤ ਦੇ ਵਿੱਚ ਚਾਰ ਸਾਲ ਲਾ ਕੇ ਆਇਆ, ਸਿਰਫ ਦੁਬਈ ਡਰਾਈਵਰੀ ਦੇ।
ਚਾਰ ਸਾਲ ਕੁਵੈਤ ਦੇ ਵਿੱਚ। ਠੀਕ ਹੈ।
ਅਤੇ ਫਿਰ ਹੁਣੇ ਹੁਣੇ ਮੇਰੇ ਬੇਟੇ ਨੇ ਮੈਨੂੰ ਕਨੇਡਾ ਸੱਦਿਆ ਸੀ।
ਕੈਨੇਡਾ। ਜਿਹੜਾ ਇੰਡੀਆ ਦਾ ਡਰਾਈਵਿੰਗ ਸੀਗੀ ਤੁਸੀਂ ਕੀਤੀ ਹੈ, ਇੰਡੀਆ ਦੇ ਸਾਰੇ ਹਿੱਸੇ ਦੇ ਵਿੱਚ ਤੁਸੀਂ ਗਏ ਹੋ?
ਹਾਂਜੀ, ਆਲ ਇੰਡੀਆ ਜੀ।
ਆਲ ਇੰਡੀਆ। ਹਾਂਜੀ, ਕਿਹੜਾ ਹਾਈਵੇ ਇੰਡੀਆ ਦੇ ਵਿੱਚ ਤੁਹਾਨੂੰ ਜ਼ਿਆਦਾ, ਜਿਹਦੇ ਤੇ ਤੁਸੀਂ ਜ਼ਿਆਦਾ ਡਰਾਈਵਿੰਗ ਕੀਤੀ ਹੈ?
ਹਾਈਵੇ ਤਾਂ ਕਲਕੱਤੇ ਦੇ ਬਹੁਤ, ਐਨ ਐਚ ਫੋਰ ਜਿਹੜਾ ਫੋਰਟੀ ਫੋਰ ਆ।
ਅੱਛਾ ਜੀ।
ਠੀਕ ਹੈ ਜੀ। ਜਦ ਬਹੁਤ ਬਹੁਤ ਜਾਣੀ ਕਿ ਜਦ ਵੇਲੇ ਅਸੀਂ ਕਲਕੱਤੇ ਨੂੰ ਗਏ ਹਾਂ, ਉਸ ਟਾਈਮ ਉਹਨਾਂ ਰੋਡਾਂ ਦਾ ਨਹੀਂ ਸੀਗਾ।
ਅੱਛਾ ਜੀ। ਠੀਕ ਹੈ।
ਤਕਰੀਬਨ ਹੁਣ ਇੰਡੀਆ ਦੇ ਵਿੱਚ ਰੋਡਾਂ ਦਾ ਬਹੁਤ ਸੁਧਾਰ ਹੋ ਗਿਆ, ਨਹੀਂ ਪਹਿਲਾਂ ਨਹੀਂ ਸੀਗਾ।
ਠੀਕ ਹੈ।
ਅਤੇ ਉਸ ਟਾਈਮ ਸਿੰਗਲੇ ਰੋਡ ਹੁੰਦੇ ਸੀਗੇ ਆਪਣੇ।
ਠੀਕ ਹੈ ਜੀ।
ਠੀਕ ਹੈ, ਹੁਣ ਤਾਂ ਫੋਰ ਲਾਈਨ ਹੋ ਗਏ,
ਠੀਕ। ਤੇ ਜਿਹੜਾ
ਲੇਕਿਨ ਅਰਬ ਦੇਸ਼ਾਂ ਦੇ ਵਿੱਚ ਸ਼ੁਰੂ ਤੋਂ ਹੀ ਫੋਰ ਲਾਈਨ ਨੇ
ਅੱਛਾ ਜੀ।
ਔਰ ਕਨੇਡਾ ਦੇ ਵਿੱਚ ਵੀ ਫੋਰ ਲਾਈਨ ਹੀ। ਮੈਂ ਤਕਰੀਬਨ ਪੰਜ ਸਟੇਟਾਂ ਦੇ ਵਿੱਚ ਜਾ ਕੇ ਆਇਆ।
ਠੀਕ ਹੈ।
ਤੇ ਜਿਹੜਾ ਇੰਡੀਆ ਦੇ ਵਿੱਚ ਜਦੋਂ ਤੁਸੀਂ ਡਰਾਈਵਿੰਗ ਸ਼ੁਰੂ ਕੀਤੀ, ਉਹ ਕਿਹੜੀ ਜਾਣੀ ਕਿ ਜਦੋਂ ਕਿਹੜਾ ਟਰੱਕ ਸੀਗਾ ਜਦੋਂ ਤੁਸੀਂ ਪਹਿਲਾ ਆਪਣਾ ਜਿਹਦੇ ਉੱਤੇ ਤੁਸੀਂ ਆਪਣੇ ਗੇੜਾ ਲਾਇਆ ਪੰਜਾਬ ਤੋਂ ਬਾਹਰ?
ਜੀ। ਜਦ ਉਹ ਐਲ ਪੀ ਟਰੱਕ ਹੁੰਦੇ ਸੀਗੇ, ਜਿੱਦਾਂ ਬਾਰਾਂ ਦਸ, ਸੋਲਾਂ ਤੇਰਾਂ, ਬਾਰਾਂ ਸੋਲਾਂ ਬਾਰਾਂ, ਸਿੰਗਲ ਟਾਇਰ, ਮਤਲਬ ਛੇ ਟਾਇਰੀਆਂ ਗੱਡੀਆਂ ਹੁੰਦੀਆਂ ਸੀ ਜੀ।
ਅੱਛਾ ਜੀ। ਬਾਰਾਂ ਦਸ, ਠੀਕ ਹੈ। ਛੇ ਟਾਇਰੀਆਂ ਗੱਡੀਆਂ, ਠੀਕ ਹੈ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਦਸ ਟਾਇਰੀਆਂ ਆਈਆਂ, ਫਿਰ ਆਈ ਸੀ ਚੌਵੀ ਸੋਲਾਂ ਗੱਡੀ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਫਿਰ ਬਾਈ ਤੇਰਾਂ ਗੱਡੀ ਆਈ, ਅਤੇ ਇਸ ਤੋਂ ਵੱਧਦੇ ਵੱਧਦੇ ਫਿਰ ਤੁਹਾਨੂੰ ਪਤਾ ਗਾਹਾਂ ਦੀ ਗਾਹਾਂ ਤਰੱਕੀ, ਘੋੜੇ ਆ ਗਏ।
ਠੀਕ ਹੈ। ਠੀਕ ਹੈ।
ਬਸ ਫਿਰ ਉਦੋਂ ਗਾਹਾਂ ਘੋੜਿਆਂ 'ਤੇ ਵੀ ਕੰਮ, ਮਤਲਬ ਕੰਮ ਕੀਤਾ,
ਠੀਕ ਹੈ।
ਅਤੇ ਫਿਰ ਬਸ ਘੋੜੇ ਚਲਾਏ, ਗੱਡੀਆਂ
ਤੇ ਜਿਹੜੇ ਜਿਹੜਾ ਆਪਣਾ ਜਦੋਂ ਇੱਥੇ ਤੁਸੀਂ ਡਰਾਈਵਿੰਗ ਕੀਤੀ, ਇੱਥੇ ਤੁਹਾਨੂੰ ਜ਼ਿਆਦਾ ਕੀ ਮੁਸ਼ਕਲਾਤ ਦਾ ਸਾਹਮਣਾ ਕਰਨਾ ਪੈਂਦਾ ਸੀ ਡਰਾਈਵਿੰਗ 'ਚ?
ਜੀ। ਮੁਸ਼ਕਲਾਂ ਤਾਂ ਇੱਥੇ ਆਪਣੇ ਜੀ ਟ੍ਰੈਫਿਕ ਬਹੁਤ ਜ਼ਿਆਦਾ ਆ।
ਅੱਛਾ ਜੀ।
ਇੱਥੇ ਸਭ ਤੋਂ ਬੜੀ ਤਾਂ ਗੱਲ ਟ੍ਰੈਫਿਕ ਦੀ ਹੈ।
ਠੀਕ ਹੈ।
ਹੁਣ ਜਿੱਦਾਂ ਮੰਨ ਲਓ ਤੁਸੀਂ ਕੋਈ ਵੀ ਆਪਾਂ ਲਿੰਕ ਰੋਡ 'ਤੇ ਜਾਂਦੇ ਹਾਂ, ਮੰਨ ਲਓ ਕੋਈ ਨੈਸ਼ਨਲ ਹਾਈਵੇ ਤੋਂ ਛੱਡ ਕੇ ਰੋਡ ਜਾਂਦੇ ਹਾਂ, ਤੁਸੀਂ ਗੱਡੀ ਲੈ ਕੇ ਜਾਂਦੇ ਹੋ, ਤੁਹਾਨੂੰ ਪ੍ਰੋਬਲਮ ਪ੍ਰੋਬਲਮ ਨੇ ਨਾ ਕਿ ਤੁਸੀਂ ਟੂ ਵੀਲ ਵਹੀਕਲ ਆਉਂਦਾ ਤੁਹਾਡੇ ਸਾਹਮਣੇ, ਨਾ ਤਾਂ ਤੁਸੀਂ ਉਹਨੂੰ ਪਾਸ ਕਰਨ ਜੋਗੇ ਹੋ।
ਹੂੰ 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 ਹੂੰ
ਜੇ ਤੁਸੀਂ ਪਾਸ ਕਰਦੇ ਹੋ ਤਾਂ ਅੱਗੇ ਤੋਂ ਤੁਹਾਨੂੰ ਗੱਡੀ ਆਉਂਦੀ ਹੈ
ਠੀਕ। ਜਦੋਂ ਤੁਸੀਂ ਪਹਿਲੀ ਵਾਰੀ ਅਰਬ ਗਏ, ਉੱਥੇ ਫਿਰ ਕਿੰਨਾ ਚਿਰ ਬਾਅਦ ਤੁਹਾਨੂੰ ਗੱਡੀ ਦਾ ਜਿਹੜਾ ਸੀਗਾ ਟ੍ਰੇਨਿੰਗ ਕਰਨ ਤੋਂ ਬਾਅਦ ਤੁਹਾਨੂੰ ਆਪਣੀ ਗੱਡੀ ਚਲਾਉਣ ਦਾ ਮੌਕਾ ਮਿਲ ਗਿਆ ਜੀ?
ਜੀ। ਉਹਨਾਂ ਨੇ ਇੱਕ ਇੱਕ ਮਹੀਨੇ ਲਈ ਤਲੀਮ ਦਿੰਦੇ ਨੇ ਉਹ, ਮਤਲਬ ਚਾਹੇ ਆਪਾਂ ਪਾਸ ਵੀ ਹੋ ਗਏ ਉੱਥੇ, ਉਹ ਤਾਂ ਵੀ ਇੱਕ ਮਹੀਨਾ ਤਲੀਮ ਦਿੰਦੇ ਨੇ, ਕਿਉਂਕਿ ਉੱਥੇ ਇੱਥੇ ਆਪਣੇ ਰਾਈਟ ਹੈਂਡ, ਉੱਥੇ ਦੂਈ ਸਾਈਡ ਮਤਲਬ ਉਲਟ ਗੱਡੀਆਂ ਦੇ ਸਟੀਅਰਿੰਗ ਨੇ।
ਠੀਕ ਹੈ। ਅੱਛਾ ਜੀ। ਠੀਕ ਹੈ। ਹਾਂਜੀ। ਉਲਟ ਆਪਣੇ ਨਾਲ ਉਲਟੀ ਗੱਡੀ। ਹਾਂਜੀ। ਠੀਕ ਹੈ।
ਉਹ ਇਸ ਕਰਕੇ
ਹਾਂਜੀ ਹਾਂਜੀ ਹਾਂਜੀ।
ਵੀ ਇਸ ਕਰਕੇ ਉਹ ਥੋੜ੍ਹੀ ਤਲੀਮ ਦਿੰਦੇ ਨੇ।
ਅੱਛਾ ਜੀ।
ਸਿਰਫ ਉੱਥੇ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ ਹਾਂਜੀ।
ਉੱਥੇ ਤੁਹਾਨੂੰ ਹਾਈਵੇ ਰੋਡ 'ਤੇ ਟੂ ਵੀਲ ਤਾਂ ਮਿਲਣਾ ਹੀ ਨਹੀਂ ਹੈਗਾ, ਤੁਹਾਨੂੰ ਫੋਰ ਵੀਲ ਮਿਲਣਗੇ, ਜਿੱਦਾਂ ਗੱਡੀ, ਕਾਰ ਵਗੈਰਾ, ਟਰੱਕ ਵਗੈਰਾ, ਇਹ ਮਿਲਣੇ ਨੇ।
ਠੀਕ ਹੈ। ਹੂੰ ਹੂੰ।
ਇਹ ਵੀ ਹਾਈਵੇ 'ਤੇ ਅਜੇ ਅਗਰ ਤੁਸੀਂ ਸਿਟੀ ਦੇ ਵਿੱਚ ਵੀ ਜਾਂਦੇ ਹੋ ਤਾਂ ਤੁਹਾਨੂੰ ਸਪੀਡ ਕੰਟਰੋਲਰ ਮਿਲਦੇ ਨੇ, ਜੋ ਸਪੀਡ 'ਤੇ ਜਾਣਾ।
ਜਿਹੜਾ ਹੂੰ। ਅੱਛਾ।
ਆਪਣੇ ਤਾਂ ਕੋਈ ਇੱਥੇ ਸਪੀਡ ਹੀ ਨਹੀਂ ਹੈਗੀ, ਤੁਸੀਂ ਸਿਟੀ 'ਤੇ ਜਾਓ ਜਿੰਨੇ ਮਰਜ਼ੀ।
ਠੀਕ ਹੈ ਜੀ। ਜਿਹੜੀ ਉੱਥੇ ਅਰਬ ਕੰਟਰੀ ਦੇ ਡਰਾਈਵਰ ਦੀ ਜ਼ਿੰਦਗੀ ਜਾਂ ਲਾਈਫ ਦਾ ਐਕਸਪੀਰੀਅੰਸ ਆ, ਵੀ ਉੱਥੇ ਕਿਹੋ ਜਿਹੀ ਹੈ ਡਰਾਈਵਰ ਦੀ ਜ਼ਿੰਦਗੀ ਉੱਥੇ ਅਰਬ ਕੰਟਰੀ 'ਚ, ਕਿਹੋ ਜਿਹਾ ਰਹਿਣਾ ਪੀਣਾ, ਕਿਹੋ ਜਿਹਾ ਖਾਣਾ ਪੀਣਾ?
ਜੀ। ਡਰਾਈਵਰ ਦੀ ਜ਼ਿੰਦਗੀ ਉੱਥੇ ਵਧੀਆ ਜੀ, ਅਰਬ 'ਚ ਇੰਡੀਆ ਨਾਲੋਂ ਵਧੀਆ।
ਅੱਛਾ ਜੀ।
ਇੱਥੇ ਹੁਣ ਆਪਾਂ ਚਲੇ ਜਾਂਦੇ ਹਾਂ ਜੀ, ਜਿਵੇਂ ਹੁਣ ਮੰਨ ਲਓ ਤੁਸੀਂ ਬਾਰਾਂ ਸੌ ਪੰਦਰਾਂ ਸੌ ਕਿਲੋਮੀਟਰ ਦਾ ਸਫ਼ਰ ਕਰਦੇ ਹੋ, ਤੁਸੀਂ ਗੱਡੀ ਦੇ ਵਿੱਚ ਹੀ ਰਹਿਣਾ ਕਰਨਾ, ਗੱਡੀ ਦੇ ਵਿੱਚ ਹੀ ਖਾਣਾ ਪੀਣਾ, ਹੋਟਲਾਂ 'ਤੇ ਖਾਣਾ ਪੀਣਾ।
ਅੱਛਾ। ਹਾਂਜੀ। ਠੀਕ ਹੈ। ਓਕੇ।
ਅਰਬ ਦੇ ਵਿੱਚ ਇਹ ਆ ਵੀ ਜੋ ਕੰਪਨੀਆਂ ਜੇ ਤਾਂ ਲੋਕਲ ਚੱਲਦੀਆਂ, ਉਹ ਤੁਹਾਨੂੰ ਸ਼ਾਮ ਨੂੰ ਤੁਸੀਂ ਆਪਣਾ ਟਿਕਾਣੇ 'ਤੇ ਆ ਜਾਣਾ ਕੰਮ ਕਰਕੇ।
ਹੂੰ। ਅੱਛਾ।
ਜਿੱਦਾਂ ਹੁਣ ਲੋਡ ਚੱਕਣਾ, ਦੂਏ ਲੋਡ ਖਾਲੀ ਕੀਤਾ, ਆਪਣਾ ਉੱਥੇ ਆ ਗਏ ਤੁਸੀਂ ਕੈਂਪ 'ਚ, ਜਿੱਥੇ ਤੁਹਾਡਾ ਕੈਂਪ ਆ, ਆਪਣਾ ਰੂਮ 'ਚ ਰਹਿਣਾ
ਠੀਕ ਹੈ। ਠੀਕ ਹੈ। ਜਿਹੜਾ ਉੱਥੇ ਜਿਹੜੀ ਜਿਹੜਾ ਟਰੱਕ ਆ, ਉਹਦੀ ਟਰੱਕ ਦੀ ਜਿਹੜੀ ਦੇਖਭਾਲ ਆ, ਜਿਵੇਂ ਆਪਾਂ ਉਰੇ ਮਿਸਤਰੀ ਕੋਲ ਆਪ ਲੈ ਕੇ ਜਾਣਾ, ਆਪ ਰਿਪੇਅਰ ਕਰਾਉਣੀ ਆ, ਕੋਲੇ ਬੈਠਣਾ, ਉੱਥੇ ਫਿਰ ਕੀ ਹੈਗਾ ਸਿਸਟਮ?
ਜੀ। ਨਹੀਂ, ਉੱਥੇ ਫੋਰਮੈਨ ਨੇ ਕਰਨੀ ਆ।
ਅੱਛਾ ਜੀ।
ਉੱਥੇ ਤੁਸੀਂ ਗੈਰੇਜ ਦੇ ਵਿੱਚ ਗੱਡੀ ਲਾਤੀ, ਉੱਥੇ ਉਹ ਫੋਰਮੈਨ ਨੂੰ ਤੁਸੀਂ ਦੱਸ ਦੇਣਾ, ਜਿਹੜਾ ਗੈਰਜ ਦਾ ਫੋਰਮੈਨ, ਉਹਨਾਂ ਨੇ ਤੁਹਾਨੂੰ ਕਹਿਣਾ ਵੀ ਤੁਸੀਂ ਰੈਸਟ ਕਰੋ, ਜਾਓ।
ਅੱਛਾ ਜੀ। ਠੀਕ ਹੈ। ਹਾਂਜੀ। ਠੀਕ ਹੈ।
ਜਦੋਂ ਗੱਡੀ ਤੁਹਾਡੀ ਓਕੇ ਹੋ ਗਈ, ਉਹਨਾਂ ਨੇ ਆਪਣੇ ਆਪ ਕਲੀਅਰ ਕਰਕੇ ਤੁਹਾਨੂੰ ਕਾਲ ਕਰ ਦੇਣੀ ਆ ਵੀ ਤੁਹਾਡੀ ਗੱਡੀ ਓਕੇ ਆ।
ਠੀਕ ਹੈ। ਠੀਕ।
ਇੱਥੇ ਤਾਂ ਆਪਾਂ ਆਪ ਬੈਠ ਕੇ ਕੰਮ ਕਰਾਉਣਾ ਪੈਂਦਾ ਮਿਸਤਰੀਆਂ ਕੋਲੇ, ਉੱਥੇ ਇਹ ਕੰਮ ਨਹੀਂ, ਉੱਥੇ ਉਹਨਾਂ ਨੇ ਗੈਰਜ ਦੇ ਵਿੱਚ ਜਾਣਾ, ਕੰਮ ਕਰਾਉਣਾ।
ਠੀਕ ਹੈ। ਹਾਂ, ਇੱਕ ਮੈਂ ਬੜੀ ਸਾਂਝਾ ਕਰਨਾ ਚਾਹੁੰਦਾ ਤੇ ਤੁਸੀਂ ਦੇਖੋ ਆਪਣੀ ਇੰਨੀ ਮਿਹਨਤ ਦੇ ਵਿੱਚੋਂ, ਡਰਾਈਵਰੀ ਦੇ ਜ਼ਿੰਦਗੀ ਦੇ ਵਿੱਚੋਂ ਆਪਣੇ ਬੱਚੇ ਨੂੰ, ਵੱਡੇ ਨੂੰ ਵੀ ਤੁਸੀਂ ਇੱਥੇ ਆਪਣੇ C B S E school ਦੇ ਵਿੱਚ ਪੜ੍ਹਾਇਆ, ਕਨਵੈਂਟ ਸਕੂਲ 'ਚ ਪੜ੍ਹਾਇਆ, ਤੇ ਉਸ ਤੋਂ ਬਾਅਦ ਛੋਟੇ ਨੂੰ ਵੀ ਪੜ੍ਹਾਇਆ, ਤੇ ਛੋਟਾ ਫਿਰ ਤੁਸੀਂ ਆਪਣੀ ਮਿਹਨਤ ਦੇ ਨਾਲ ਉਹ ਆਪਦੀ ਵੀ ਉਹਦੀ ਮਿਹਨਤ ਦੇ ਨਾਲ ਉਹ ਕਨੇਡਾ ਤੁਸੀਂ ਭੇਜਿਆ ਸਟੱਡੀ ਬੇਸ 'ਤੇ, ਫਿਰ ਤੁਸੀਂ ਉੱਥੇ ਚੱਕਰ ਲਾਇਆ ਹੈ ਜੀ।
ਹਾਂਜੀ। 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 ਹਾਂਜੀ।
ਤੇ ਜਿਹੜੀ ਕਨੇਡਾ ਦੀ ਫੇਰੀ ਸੀਗੀ, ਹੁਣ ਅਸੀਂ ਜਿਹੜਾ ਜ਼ਿਆਦਾ ਜਾਣਨਾ ਚਾਹੁੰਦੇ ਨੇ ਤੁਹਾਡੇ ਦੋਸਤ ਮਿੱਤਰ, ਵੀ ਉਹ ਫੇਰੀ ਬਾਰੇ ਸਾਨੂੰ ਦੱਸੋ ਵੀ ਉਹ ਫੇਰੀ ਕਿਸ ਤਰ੍ਹਾਂ ਦੀ ਰਹੀ ਤੁਹਾਡੀ।
ਹਾਂਜੀ। ਠੀਕ ਹੈ ਜੀ। ਦੇਖੋ ਜੀ, ਮੈਂ ਜਦ ਇੱਥੋਂ ਅਸੀਂ ਗਏ ਕਨੇਡਾ, ਮੇਰਾ ਬੇਟਾ ਅੰਟਾਰੀਓ ਦੇ ਵਿੱਚ ਰਹਿੰਦਾ ਸੀ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ। ਅਸੀਂ ਉਹਦੇ ਕੋਲੇ ਦਸ ਦਿਨ ਰਹੇ ਅੰਟਾਰੀਓ ਦੇ ਵਿੱਚ।
ਅੱਛਾ। ਅੱਛਾ ਜੀ।
ਉਦੋਂ ਬਾਅਦ ਮੈਂ ਉਹਨੂੰ ਕਿਹਾ ਵੀ ਅਸੀਂ, ਕਿਉਂਕਿ ਮੇਰੇ ਕੋਲੇ ਇੰਡੀਅਨ ਦਾ, ਇੰਡੀਆ ਦਾ ਜਿਹੜਾ ਆਪਣਾ ਜਿੱਦਾਂ ਇੰਟਰਨੈਸ਼ਨਲ ਦਾ ਆਪਣੇ ਮਹਾਨਗਰ ਦਾ ਲਾਇਸੈਂਸ ਹੈ, ਜਿੱਦਾਂ ਲੁਧਿਆਣਾ, ਕਲਕੱਤਾ, ਬੰਬਈ, ਚੇਨਈ, ਇੱਦਾਂ ਦੇ ਮਹਾਨਗਰਾਂ ਦੇ ਵਿੱਚ ਆਪਣਾ ਲੁਧਿਆਣਾ ਆਉਂਦਾ।
ਅੱਛਾ ਜੀ। ਹਾਂ ਹਾਂ ਹਾਂ। ਹਾਂਜੀ।
ਇਹਦੇ ਵਿੱਚ ਅਸੀਂ ਉੱਥੇ ਦੇ ਦੇ ਗਏ ਅਸੀਂ ਉੱਥੇ, ਮਤਲਬ ਉੱਥੇ ਆਫਿਸ ਦੇ ਵਿੱਚ, ਡਰਾਈਵਿੰਗ ਆਫਿਸ ਦੇ ਵਿੱਚ।
ਡਰਾਈਵਿੰਗ। ਹਾਂਜੀ ਹਾਂ।
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਡਰਾਈਵ ਮਤਲਬ ਜਾਣਾ, ਅਸੀਂ ਘੁੰਮਣਾ ਫਿਰਨਾ ਵੀ।
ਅੱਛਾ ਜੀ।
ਉਹ ਕਹਿੰਦੇ ਵੀ ਤੁਸੀਂ ਇੰਡੀਆ ਲਾਇਸੈਂਸ 'ਤੇ ਤਿੰਨ ਮਹੀਨੇ ਗੱਡੀ ਚਲਾ ਸਕਦੇ ਹੋ, ਲੇਕਿਨ ਛੋਟੀ ਗੱਡੀ ਜਿੱਦਾਂ ਕਾਰ ਵਗੈਰਾ, ਉਹ ਸਾਡੇ ਕੋਲ ਉੱਥੇ ਆਪਣੀ ਆ।
ਅੱਛਾ ਜੀ। ਠੀਕ ਹੈ। ਠੀਕ ਹੈ।
ਅਸੀਂ ਉੱਥੋਂ ਫਿਰ ਮੈਨੂੰ ਉਹ ਕਹਿੰਦਾ ਵੀ ਡੈਡੀ ਤੁਸੀਂ ਕੀ, ਮੈਂ ਕਿਹਾ ਵੀ ਮੈਂ ਘੁੰਮ ਕੇ ਦੇਖਣਾ।
ਅੱਛਾ ਜੀ।
ਫਿਰ ਮੈਂ ਕਨੇਡਾ ਦੀਆਂ ਪੰਜ ਸਟੇਟਾਂ ਘੁੰਮ ਕੇ ਆਇਆ ਜੀ।
ਅੱਛਾ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਹਾਂਜੀ।
ਅਤੇ ਫਿਰ ਤਿੰਨ ਸਾਢੇ ਤਿੰਨ ਮਹੀਨੇ ਦੇ ਵਿੱਚ ਅਸੀਂ ਪੰਜ ਸਟੇਟਾਂ ਘੁੰਮੇ ਥੋੜ੍ਹਾ ਬਹੁਤਾ।
ਅੱਛਾ, ਜਿਹੜਾ ਤੁਸੀਂ ਫਿਰ ਤੁਸੀਂ ਟੋਰਾਂਟੋ ਤੋਂ ਜਿਹੜਾ ਡਰਾਈਵਿੰਗ ਸ਼ੁਰੂ ਕੀਤੀ, ਜਿਹੜਾ ਸਫ਼ਰ ਸ਼ੁਰੂ ਕੀਤਾ, ਉਹ ਪਹਿਲਾ ਉੱਥੇ ਤੁਹਾਨੂੰ ਕਿੱਦਾਂ ਦਾ ਰੋਡਾਂ ਦਾ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਡਰਾਈਵਿੰਗ ਲੱਗੀ ਸ- ਆਪਣੀ ਸਾਊਦੀ ਅਰਬ ਤੇ ਕਨੇਡਾ ਦੇ ਵਿੱਚ, ਯਾਨੀ ਕਿ ਤੁਹਾਨੂੰ ਕੀ ਫਰਕ ਲੱਗਿਆ?
ਹਾਂਜੀ। ਹਾਂਜੀ। ਫਰਕ ਆ, ਫਰਕ ਆ ਉੱਥੇ।
ਅੱਛਾ, ਯਾਨੀ ਪਹਿਲਾਂ ਜਿਵੇਂ ਤੁਸੀਂ ਕਹਿੰਦੇ ਸੀਗੇ ਵੀ ਇੰਡੀਆ ਦੇ ਨਾਲੋਂ ਸਾਊਦੀ ਅਰਬ 'ਚ ਫਰਕ ਹੈ, ਸਾਊਦੀ ਅਰਬ ਦੇ ਨਾਲੋਂ ਕਨੇਡਾ ਦੀ ਡਰਾਈਵਿੰਗ 'ਚ ਵੀ ਤੁਹਾਨੂੰ ਫਰਕ ਮਹਿਸੂਸ ਹੈ?
ਹਾਂਜੀ। ਫਰਕ ਫਰਕ ਆ।
ਅੱਛਾ ਜੀ, ਉਹ ਕੀ ਫਰਕ ਲੱਗਿਆ ਜੀ?
ਉੱਥੇ ਦੀ ਡਰਾਈਵਿੰਗ ਕੁਛ ਹੋਰ ਆ।
ਅੱਛਾ ਜੀ।
ਉੱਥੇ ਬਹੁਤ ਸਪੀਡ, ਹਾਈ ਸਪੀਡ ਰੋਡ ਨੇ ਕਨੇਡਾ ਕਨੇਡਾ ਦੇ ਵਿੱਚ।
ਕਨੇਡਾ ਦੇ ਵਿੱਚ। ਅੱਛਾ ਜੀ।
ਜਿਵੇਂ ਆਪਾਂ ਹੈਵੀ ਰੋਡ 'ਤੇ ਜਾਂਦੇ ਹਾਂ ਨਾ, ਉਹ ਸਪੀਡ ਬਹੁਤ ਉਹਨਾਂ ਦੀ ਜ਼ਿਆਦਾ, ਸੌ ਦੇ ਕਰੀਬ ਸਪੀਡ ਹੈਵੇ ਰੋਡ ਦੀ ਹੈਗੀ ਆ।
ਅੱਛਾ ਜੀ। ਅੱਛਾ ਜੀ। ਅੱਛਾ, ਇਹ ਅਰਬ ਕੰਟਰੀ 'ਚ ਘੱਟ ਹੈ?
ਸਰਬ ਕੰਟਰੀ 'ਚ ਘੱਟ ਆ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਜਿਵੇਂ ਹੁਣ ਤੁਸੀਂ ਸੜਕ ਤੇ ਜਾਂਦੇ ਸੀਗੇ ਉੱਥੋਂ, ਕਨੇਡਾ 'ਚ ਵੀ ਜਾਂਦੇ ਸੀ, ਸਾਊਦੀ ਅਰਬ ਵੀ ਜਾਂਦੇ ਸੀ, ਚਲੋ ਇੰਡੀਆ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਵੀ ਉੱਥੇ ਤੁਹਾਨੂੰ ਕਿਵੇਂ ਲੱਗਿਆ ਵੀ ਜਿਹੜੀ ਡਰਾਈਵਿੰਗ ਲੋਕ ਕਰਦੇ ਸੀਗੇ ਵੀ ਸੇਫ ਸੇਫ ਤੇ ਵਧੀਆ ਡਰਾਈਵਿੰਗ ਸਾਊਦੀ ਅਰਬ 'ਚ ਸੀ ਕਿ ਅ, ਕਨੇਡਾ 'ਚ ਲੱਗੀ?
ਹਾਂਜੀ। ਜੀ। ਨਹੀਂ, ਸੇਫ ਤਾਂ ਅਰਬ ਦੇਸ਼ਾਂ ਦੇ ਵਿੱਚ ਵੀ ਆ, ਲੇਕਿਨ ਉੱਥੇ ਦੀ ਸੇਫ ਡਰਾਈਵਿੰਗ ਥੋੜ੍ਹੀ ਜ਼ਿਆਦਾ ਕੈਨੇਡਾ ਦੀ।
ਅੱਛਾ ਜੀ। ਕੈਨੇਡਾ ਦੀ। ਅੱਛਾ।
ਉੱਥੇ ਤੁਸੀਂ ਜਿਹੜੀ ਸਪੀਡ 'ਚ ਜਾ ਰਹੇ ਹੋ, ਜੇ ਤੁਸੀਂ ਹੁਣ ਮੰਨ ਲਓ ਤੁਸੀਂ ਲਾਈਨ ਦੇ ਵਿੱਚ ਜਾ ਰਹੇ ਹੋ, ਤੁਹਾਡੀ ਗੱਡੀ ਜਾ ਰਹੀ ਹੈ, ਆਪਣੀ ਸਪੀਡ 'ਤੇ ਜਾ ਰਹੀ ਹੈ, ਤੁਹਾਨੂੰ ਕੋਈ ਸਾਈਡ ਤੋਂ ਨਹੀਂ ਖਤਰਾ ਹੈਗਾ ਵੀ ਕੋਈ ਵਾੜ ਦੂਗਾ ਗੱਡੀ ਜਾਂ ਇੱਧਰ ਉੱਧਰ ਹੋ ਜੂਗੀ।
ਅੱਛਾ। ਹਾਂ ਹਾਂ। ਇੱਕ ਹੋਰ ਅ, ਜੱਗੀ ਜੀ, ਪੁੱਛਣਾ ਚਾਹੁੰਦੇ ਸੀ ਵੀ ਜਦੋਂ ਤੁਸੀਂ ਡਰਾਈਵਿੰਗ ਕਰਦੇ ਹੋ ਕੈਨੇਡਾ ਦੇ ਹਾਈਵੇ ਤੇ ਤੇ ਜਾਂ ਫਿਰ।
ਹਾਂਜੀ, ਮੈਂ ਕੋਕਾ ਹਿੱਲ 'ਤੇ ਵੀ ਡਰਾਈਵਿੰਗ ਕਰਕੇ ਆਇਆ।
ਅੱਛਾ ਜੀ।
ਕੈਨੇਡਾ ਦਾ ਕੋਕਾ ਹਿੱਲ ਚੱਲਦਾ ਆਪਣੇ ਅਲਬਰਟਾ ਤੋਂ।
ਅੱਛਾ ਜੀ।
ਇਹਨਾਂ ਜਿਹੜੇ ਕੈਨੇਡਾ ਦੇ ਨੇ ਉਹਨਾਂ ਦਾ ਪਤਾ, ਬੈਂਫ ਬੈਂਫ ਤੋਂ ਗਾਹਾਂ ਜਾਂ।
ਹਾਂ, ਬੈਂਫ ਜਿਹੜਾ ਬਹੁਤ ਸੁੰਦਰ ਏਰੀਆ ਕਲਗਰੀ ਦਾ, ਅਲਬਰਟਾ ਏਰੀਆ ਦਾ।
ਹਾਂਜੀ ਹਾਂ ਹਾਂਜੀ ਹਾਂਜੀ
ਜਦੋਂ ਤੁਸੀਂ ਕੈਨੇਡਾ ਦੇ ਵਿੱਚ ਡਰਾਈਵਿੰਗ ਕਰਦੇ ਸੀਗੇ ਤਾਂ ਉੱਥੇ ਇੱਕ ਸਾਊਦੀ ਅਰਬ ਵਿੱਚ ਡਰਾਈਵਿੰਗ ਕਰਦੇ ਸੀ, ਕੀ ਜਿਹੜੀਆਂ ਆਲਾ ਦੁਆਲਾ ਦਾ ਜਿਹੜਾ ਕੁਦਰਤੀ ਨਜ਼ਾਰੇ ਸੀਗੇ ਉਹ ਤੁਹਾਨੂੰ ਕੈਨੇਡਾ 'ਚ ਵੱਧ ਦੇਖਣ ਨੂੰ ਮਿਲਦੇ ਸੀ ਕਿ ਆਪਣੇ ਸਾਊਦੀ ਅਰਬੀਆ 'ਚ ਕਿ ਇੰਡੀਆ 'ਚ?
ਜੀ ਹਾਂਜੀ। ਔਰ ਨਹੀਂ ਨਹੀਂ, ਉਹ ਕੈਨੇਡਾ 'ਚ ਜੀ।
ਕੈਨੇਡਾ ਕੋਈ।
ਉੱਥੇ ਹਰਿਆਲੀ ਬਹੁਤ ਆ, ਹਰ ਜਗ੍ਹਾ ਹਰਿਆਲੀ ਆ।
ਅੱਛਾ। ਤੇ ਤੇ ਤੁਹਾਨੂੰ ਇੰਡੀਆ ਦੇ ਵਿੱਚ ਵੀ ਉਹਦੇ ਨਜ਼ਾਰੇ ਕਦੇ ਦੇਖਣ ਨੂੰ ਮਿਲੇ ਨੇ ਕਿਸੇ ਏਰੀਏ 'ਚ ਆਪਣੇ 'ਚ?
ਨਹੀਂ, ਆਪਣੇ ਹੈ ਹਰਿਆਲੀ, ਪਰ ਆਪਣੇ ਥੋੜ੍ਹੀ ਡਸਟ ਬਹੁਤ, ਮਤਲਬ ਬਹੁਤ ਜ਼ਿਆਦਾ ਆ, ਇਹ ਮੰਨਣ 'ਤੇ ਆ।
ਧੂੜ ਤੱਕ ਹੈ ਬਹੁਤ। ਅੱਛਾ ਜੀ। ਠੀਕ ਹੈ।
ਹਰਿਆਲੀ ਆਪਣੇ ਵੀ ਆ, ਹਰਿਆਲੀ ਇਹੋ ਜਿਹੀ ਨਹੀਂ ਗੱਲ, ਲੇਕਿਨ ਉੱਥੇ ਦੀ ਹਰਿਆਲੀ ਦਾ ਫਰਕ ਆ ਆਪਣੇ ਨਾਲੋਂ।
ਠੀਕ ਹੈ। ਫਰਕ ਹੈ ਤੇ-
ਹੁਣ ਜਿਹੜੀ ਅਰਬ ਦੇਸ਼ਾਂ ਦੀ ਹੈ, ਜਿੱਦਾਂ ਤੁਸੀਂ ਕਿਹਾ, ਉੱਥੇ ਹਰਿਆਲੀ ਨਹੀਂ ਹੈ ਬਹੁਤ।
ਹਾਂ। ਅੱਛਾ।
ਉੱਥੇ ਤਾਂ ਤੁਹਾਨੂੰ ਆਮ ਮਿਲਣਾ, ਜਿੱਦਾਂ ਆਪਾਂ ਰਾਜਸਥਾਨ 'ਚ ਚਲੇ ਗਏ, ਰੇਤਾ ਵਗੈਰਾ, ਪੱਥਰ ਜਾਂ ਇੱਦਾਂ ਦੇ ਕੋਈ ਏਰੀਏ ਨੇ, ਬਸ ਉਹ ਮਿਲਣੇ ਨੇ।
ਅੱਛਾ। ਠੀਕ ਹੈ।
ਹਰਿਆਲੀ ਤਾਂ ਤੁਸੀਂ ਸਿਟੀ ਦੇ ਵਿੱਚ ਵੀ ਆ ਕੇ ਉਹਨਾਂ ਨੇ ਬਣਾਉਟੀ ਹਰਿਆਲੀ ਬਣਾਈ ਹੋਈ ਆ।
ਹੂੰ। ਹਾਂਜੀ। ਜਿਸ ਤਰ੍ਹਾਂ ਤੁਹਾਡੀਆਂ ਮੁੱਛਾਂ ਨੇ, ਹੈ ਜੀ, ਮੁੱਛਾਂ ਤੁਹਾਡੀਆਂ ਬੜੀਆਂ ਘੈਂਟ ਨੇ, ਤੇ ਮੈਨੂੰ ਇਹ ਦੱਸਿਓ ਵੀ ਜ- ਅਹ ਹੁਣ ਜਿਵੇਂ ਤੁਹਾਡੇ ਪੱਗ ਵੀ ਬੰਨ੍ਹਦੇ ਸੀ, ਦਾੜੀ ਵੀ ਆ, ਰਹਿੰਦੇ ਵੀ ਤੁਸੀਂ ਐਨ ਪੰਜਾਬੀ ਅਹ ਜੱਟ ਬਣ ਕੇ ਹੋ, ਡਰਾਈਵਰ ਬਣ ਕੇ, ਡਰਾਈਵਰ ਵਾਲਾ ਇਹ ਵਰਦੀ ਵੀ ਆ, ਵੀ ਤੁਹਾਨੂੰ ਕੈਨੇਡਾ ਦੇ ਵਿੱਚ ਵੀ ਕੋਈ ਭੇਦ ਭਾਵ ਡਰਾਈਵਿੰਗ ਕਰਦੇ ਹੋਏ ਮਹਿਸੂਸ ਹੋਇਆ ਕਦੇ?
ਜੀ ਜੀ। ਹਾਂਜੀ। ਹਾਂਜੀ। ਜੀ। ਹਾਂਜੀ। ਹਾਂਜੀ। ਜੀ। ਨਹੀਂ।
ਅੱਛਾ, ਕਿਸੇ ਗੋਰੇ ਵੱਲੋਂ, ਕਿਸੇ ਹੋਰ ਵੱਲੋਂ? ਇੰਨਾ ਲੰਬਾ ਸਫ਼ਰ ਤੈਅ ਕੀਤਾ ਤੁਸੀਂ।
ਨਹੀਂ ਨਹੀਂ, ਯਾਨੀ ਕਿ ਬਹੁਤ ਜਿਹੜੇ ਬੰਦੇ ਸਾਨੂੰ ਮਿਲੇ ਨੇ, ਜਿੱਦਾਂ ਅਸੀਂ ਮਿਲਦੇ ਸੀ ਬੰਦਿਆਂ ਨਾਲ, ਘੁੰਮਦੇ ਜਿੱਦਾਂ ਜਾਂਦੇ ਸੀ, ਤਾਂ ਉਹਨਾਂ ਨੇ ਬਹੁਤ ਵਧੀਆ ਯਾਨੀ ਪਹਿਰਾਵਾ ਦੇਖ ਕੇ ਹੈਲੋ ਹਾਈ ਕਰਕੇ ਜਾਂਦੇ ਸੀ।
ਅੱਛਾ। ਹਾਂ। ਅੱਛਾ, ਹੈਲੋ ਹਾਈ ਕਰ, ਯਾਨੀ ਕੋਈ ਨਫ਼ਰਤ ਨਹੀਂ ਸੀ।
ਨਾ ਨਾ, ਨਫ਼ਰਤ ਨਹੀਂ।
ਤੇ ਸਾਊਦੀ ਅਰਬ ਵਿੱਚ?
ਨਹੀਂ, ਅਰਬ ਦੇਸ਼ ਦੇ ਵਿੱਚ ਵੀ ਨਹੀਂ ਹੈਗੀ ਇੰਨੀ, ਸਰਦਾਰ ਬੰਦੇ ਨਾਲ ਨਹੀਂ ਹੈਗੀ, ਨਹੀਂ ਹੈਗੀ।
ਸਰਦਾਰ ਬੰਦੇ ਨਾਲ ਨਫ਼ਰਤ ਨਹੀਂ।
ਯਾਨੀ ਕਿ ਜਿੱਥੇ ਤੱਕ ਮੇਰਾ ਆਈਡੀਆ, ਜੇ ਅਸੀਂ ਹੁਣ ਜਿੱਦਾਂ ਹੁਣ ਮੈਂ ਕੁਵੈਤ ਦੇ ਵਿੱਚ ਰਹਿੰਦੇ ਸੀ, ਕੁਵੈਤ ਦਾ ਜਾਹਰਾ ਸ਼ਹਿਰ ਦੇ ਵਿੱਚ ਅਸੀਂ ਰਹਿੰਦੇ ਸੀਗੇ, ਅਤੇ ਜਦ ਅਸੀਂ ਕਈ ਵਾਰੀ ਜਿੱਦਾਂ ਜੁਮਾ ਵਗੈਰਾ ਹੋਣਾ, ਜਿੱਦਾਂ ਛੁੱਟੀ ਦਾ ਦਿਨ ਹੋਣਾ, ਅਸੀਂ ਜਾ ਕੇ ਮਾਲ ਦੇ ਵਿੱਚ ਜਾਂ ਕਿਤੇ ਵੀ ਆਪਣਾ ਰਾਸ਼ਨ ਪਾਣੀ ਲੈਣ ਜਾਣਾ, ਗਰੋਸਰੀ ਕਰਨ ਜਾਣਾ, ਤਾਂ ਤਕਰੀਬਨ ਸਾਨੂੰ ਹਰੇਕ ਬੰਦਾ ਹੀ ਬੁਲਾ ਕੇ ਨਿਕਲਦਾ ਹੁੰਦਾ ਸੀ।
ਠੀਕ। ਅੱਛਾ। ਹਾਂ ਜੀ, ਠੀਕ ਹੈ। ਹਾਂਜੀ। ਹੂੰ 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 ਹੂੰ। ਠੀਕ। ਇਹ
ਮਤਲਬ ਉਹਨਾਂ ਦੀ ਬੋਲੀ ਜਿੱਦਾਂ ਦੀ, ਜਿੱਦਾਂ ਉਹਨਾਂ ਨੇ ਬੋਲਣਾ ਵੀ ਸਲਾਮ ਅਲੈਕੁਮ, ਅਸੀਂ ਉਹਨਾਂ ਨੂੰ ਸਲਾਮ ਕਹਿ ਕੇ ਜਵਾਬ ਦੇਣਾ, ਵਧੀਆ ਬਣਦੇ ਸੀ।
ਠੀਕ ਠੀਕ ਠੀਕ। ਤੇ ਅ, ਜਦੋਂ ਜਦ ਤੁਸੀਂ ਹੁਣ ਹੁਣ ਉੱਥੇ ਕੈਨੇਡਾ 'ਚ ਫੇਰੀ ਲ- ਲਾਈ ਤੁਸੀਂ, ਤੁਸੀਂ ਖਾਣ ਪੀਣ ਦੇ ਵੀ ਸ਼ੌਕੀਨ ਹੋ, ਹੈਂ?
ਹਾਂਜੀ। ਹਾਂਜੀ। ਹਾਂਜੀ।
ਤੇ ਮੈਨੂੰ ਇਹ ਦੱਸਿਓ ਵੀ ਜਿਹੜਾ ਖਾਣ ਪੀਣ ਅ, ਸਾਊਦੀ ਅਰਬ ਦਾ ਤੇ ਅਹ, ਕਨੇਡਾ ਦੇ ਖਾਣ ਪੀਣ 'ਚ, ਜਿਹਦੇ ਵਿੱਚ ਆਪਾਂ ਆਪਾਂ ਸ਼ੌਕੀਨ ਜੱਟ ਜੱਟ ਹੈਗੇ ਅਹ, ਦਾਰੂ ਸਿੱਕੇ ਦੇ ਵੀ, ਉਹ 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 ਕਿਹੜੇ ਦੇਸ਼ ਦੀ ਵਧੀਆ ਲੱਗਿਆ?
ਹਾਂਜੀ। ਉਹ ਉਹ ਦੇਖੋ, ਅਰਬ ਦੇਸ਼ ਦੇ ਵਿੱਚ ਦਾਰੂ ਨਹੀਂ ਹੈਗੀ।
ਦਾਰੂ ਦੀ ਹੈ ਹੀ ਨਹੀਂ।
ਨਹੀਂ, ਉਹ ਡਰਾਈ ਆ ਸਾਰਾ।
ਅੱਛਾ ਜੀ।
ਹੁਣ ਕਨੇਡਾ ਦੇ ਵਿੱਚ ਤਾਂ ਆਪਣੇ ਵਾਂਗੂ ਮਤਲਬ ਠੇਕੇ ਨੇ, ਸਮਾਂ ਉਹਨਾਂ ਦਾ।
ਅੱਛਾ ਜੀ। ਠੀਕ ਹੈ।
ਹੁਣ ਆਪਾਂ ਸਰਚ ਮਾਰ ਕੇ ਦੇਖ ਲੈਂਦੇ ਸੀ, ਨਾਲ ਮੇਰਾ ਬੇਟਾ ਸੀਗਾ, ਉਹ ਸਰਚ ਮਾਰ ਕੇ ਦੇਖ ਲੈਂਦਾ ਸੀਗਾ, ਜਾਣੀ ਕਿ ਜਦੋਂ ਆਪਾਂ ਹੁਣ ਰਹਿਣਾ ਹੁੰਦਾ ਸੀਗਾ ਜਿੱਥੇ।
ਅੱਛਾ। ਹਾਂ ਹਾਂ, ਬੇਟਾ ਤਾਂ ਤੁਹਾਡਾ ਗਿਆਨੀ ਤਾਂ ਨਹੀਂ ਆ?
ਉਹ ਉਹ ਹੈ ਗਿਆਨੀ ਤਾਂ ਨਹੀਂ, ਲੇਕਿਨ ਨਹੀਂ, ਮੈਨੂੰ ਪ੍ਰੋਬਲਮ ਨਹੀਂ ਆਉਣ ਦਿੱਤੀ ਉਹਨੇ।
ਯਾਨੀ ਤੁਹਾਨੂੰ ਤੁਹਾਨੂੰ ਕੋਈ ਤੈਨੂੰ ਪ੍ਰੋਬਲਮ ਨਹੀਂ ਆਉਣ ਦਿੱਤੀ।
ਨਹੀਂ ਨਹੀਂ, ਅਸੀਂ ਫਿਰ ਅਸੀਂ ਹਾਂ, ਅਸੀਂ ਪੰਜਾਬੀ ਖਾਣਾ ਵੀ ਖਾਂਦੇ।
ਵਧੀਆ ਵਧੀਆ ਗਿਆ ਅਮਨ ਜੀ। ਹੈ।
ਅਸੀਂ ਜਿਵੇਂ ਜਿਹੜੇ ਸ਼ਹਿਰ 'ਚ ਜਾਂਦੇ ਸੀਗੇ, ਲਵੇ ਹੁੰਦਾ ਸੀਗਾ, ਸਰਚ ਮਾਰ ਲੈਂਦਾ ਸੀ ਬੇਟਾ।
ਹਾਂ ਹਾਂ। ਅੱਛਾ।
ਜਿੱਦਾਂ ਹੁਣ ਆਪਣੇ ਪੰਜਾਬੀਆਂ ਦੇ ਤਕਰੀਬਨ ਹਰੇਕ ਕਨੇਡਾ ਦੇ ਵਿੱਚ ਜਿੰਨੇ ਵੀ ਆਉਂਦੇ ਸਟੇਟਾਂ ਨੇ, ਤਕਰੀਬਨ ਹਰੇਕ ਸ਼ਹਿਰ ਦੇ ਵਿੱਚ ਪੰਜਾਬੀ ਢਾਬਾ ਹੈਗਾ ਹੀ ਹੈਗਾ।
ਅੱਛਾ ਜੀ। ਠੀਕ ਹੈ।
ਚਾਹੇ ਉਹ ਮਤਲਬ ਇੰਡੀਅਨ ਖਾਣਾ ਮਿਲਦਾ ਹੀ ਮਿਲਦਾ, ਚਾਹੇ ਉਹ ਆਪਣੇ ਪੰਜਾਬੀ ਦਾ, ਤਕਰੀਬਨ ਗੁਜਰਾਤੀ ਦਾ, ਜਿੱਦਾਂ ਦਾ ਵੀ ਆ, ਗ- ਤਕਰੀਬਨ ਜ਼ਿਆਦਾਤਰ ਪੰਜਾਬੀ ਐਂਡ ਗੁਜਰਾਤੀਆਂ ਦੇ ਹੀ, ਸਾਊਥ ਵਾਲਿਆਂ ਦੇ, ਇਹਨਾਂ ਦੇ ਹੈਗੇ ਨੇ।
ਠੀਕ ਹੈ। ਹੂੰ ਹੂੰ ਤੇ ਜਾਣੀ ਉਹ ਜਾਣੀ ਖਾਣ ਪੀਣ ਕੈਨੇਡਾ ਦਾ, ਜਾਣੀ ਕਿ ਦਾਰੂ ਸਿੱਕਾ ਵਧੀਆ ਸੀ।
ਵਧੀਆ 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 ਜੀ।
ਹਾਂ, ਹੈ ਮੈਂ ਕਿਹਾ, ਪਰ ਤੁਹਾਡੇ ਬੇਟੇ ਨੇ ਤਾਂ ਸਟੂਡੈਂਟ ਹੁੰਦੇ ਹੋਏ ਨੇ ਵੀ ਤੁਹਾਨੂੰ ਕੋਈ ਕਸਰ ਛੱਡੀ ਨਹੀਂ, ਪ੍ਰੋਬਲਮ ਨਹੀਂ ਆਉਣ ਦਿੱਤੀ।
ਹਾਂ, ਪਰ ਹੈ ਮਹਿੰਗਾ। ਨਹੀਂ ਨਹੀਂ, ਪ੍ਰੋਬਲਮ ਨਹੀਂ ਆਉਣ ਦਿੱਤੀ। ਨਹੀਂ ਨਹੀਂ ਆਉਣ ਦਿੱਤੀ।
ਹਾਂ, ਠੀਕ ਠੀਕ।
ਸਹੀ ਹੈ।
ਤੇ ਫਿਰ ਹੋਰ ਅ, ਉੱਥੇ ਦੀਆਂ ਜਿਹੜੀਆਂ ਪਹਾੜੀਆਂ ਸੀ ਜਾਂ ਸਾਰੇ ਲੰਘਦੇ ਸੀ ਤੁਸੀਂ ਜਦੋਂ ਇੱਥੋਂ ਗਏ ਆਪਣੇ ਟੋਰਾਂਟੋ ਤੋਂ, ਪਹਿਲਾਂ ਅ, ਪਹਿਲਾਂ ਮੈਂ ਕੀ ਗਿਆ ਆਪਣੇ, ਤੁਸੀਂ ਆ ਗਏ ਇਹਦੇ ਵਿੱਚ ਗਏ ਮੈਨੀਟੋਬਾ ਚ, ਮੈਨੀਟੋਬਾ ਤੋਂ ਫਿਰ ਗਾਹਾਂ ਸਸਕੈਚੁਅਨ।
ਹਾਂ ਹਾਂਜੀ। ਹਾਂਜੀ। ਸਸਕੈਚੁਅਨ ਚ।
ਅੱਛਾ, ਫਿਰ ਤੁਸੀਂ ਅਲਬਰਟਾ ਐਂਟਰ ਹੋਏ।
ਹਾਂਜੀ। ਅਲਬਰਟਾ 'ਚ ਗਏ ਜੀ।
ਅੱਛਾ, ਬੀਸੀ ਚ ਗਏ।
ਅਲਬਰਟਾ ਤੋਂ ਬਾਅਦ ਅਸੀਂ ਫਿਰ ਬੀਸੀ 'ਚ ਗਏ।
ਚਲੋ ਇਹ ਬੈਂਫ, ਹਾਂ ਹਾਂ
ਹਾਂਜੀ, ਇੱਕ ਬੈਂਸ ਬੈਂ ਬੈਂਫ ਜਾਂ ਬੈਂਫ ਆਉਂਦਾ ਜੀ ਉੱਥੇ, ਜਾਣੀ ਕਿ ਉਹ ਰੋਡ ਆ ਜਿੱਦਾਂ ਆਪਾਂ ਜਾਂਦੇ ਹਾਂ, ਨਾਲ ਹੀ ਉਹਨਾਂ ਦਾ ਇੱਕ ਸਪੈਸ਼ਲ ਉਹ ਬਣਾਇਆ ਹੋਇਆ, ਉਹ ਬਹੁਤ ਵਧੀਆ ਚੀਜ਼ ਦੇਖਣ ਵਾਲੀ
ਹਾਂ ਜੀ, ਏਰੀਆ, ਹਾਂ, ਬੈਂਫ ਦਾ ਏਰੀਆ ਵਰਲਡ ਦੇ ਵਿੱਚ ਮਸ਼ਹੂਰ ਹੈ।
ਮਸ਼ਹੂਰ ਆ।
ਹਾਂ ਜੀ।
ਤੁਸੀਂ ਉੱਥੇ ਕੋਈ ਚੀਜ਼ ਸਿੱਟਦੇ ਹੋ ਨਾ, ਸਮੁੰਦਰ ਦਾ ਪਾਣੀ ਇੰਨਾ ਚਿੱਟਾ, ਕੋਈ ਚੀਜ਼ ਸਿੱਟਦੇ ਹੋ ਤਾਂ ਤੁਹਾਨੂੰ ਥੱਲੇ ਪਈ ਚੀਜ਼ ਨਜ਼ਰ ਆਉਂਦੀ ਹੈ, ਇੰਨਾ ਪਾਣੀ ਸਾਫ਼ ਆ।
ਹਾਂ ਹਾਂ, ਬੱਲੇ ਬੱਲੇ ਬੱਲੇ। ਹਾਂ, ਉਹ ਭਾਈ ਕਹਿੰਦੇ ਗੰਗਾ ਦਾ ਅਹ, ਆਪਣੇ ਦੇਸ਼ 'ਚ ਵਹਿੰਦੀ ਆ, ਤੇ ਪਾਣੀ ਸਾਫ ਕੈਨੇਡਾ ਦਾ।
ਨਹੀਂ, ਇੰਨਾ ਜ਼ਿਆਦਾ ਪਾਣੀ ਸਾਫ਼, ਜਾਣੀ ਕਿ ਮੈਂ ਯਾਰ ਉੱਥੇ ਦੇਖਿਆ, ਇਹ ਦੇਖਿਆ ਮੈਂ ਉੱਥੇ।
ਰੱਬ ਰੱਬ ਕਿੱਥੇ ਗਿਆ? ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਉਹ ਇਹ ਨਾ ਸਾਰੇ ਜਾਣੀ ਕਿ ਜਿਹੜੇ ਆਹ ਪੰਜ ਛੇ ਸੂਬੇ ਤੁਸੀਂ ਘੁੰਮੇ ਨੇ, ਇਹਨਾਂ ਵਿੱਚੋਂ ਤੁਹਾਨੂੰ ਸਭ ਤੋਂ ਮਨ ਨੂੰ ਕਿਹੜੀ ਸ- ਕਿਹੜੀ ਜਗ੍ਹਾ ਵਧੀਆ ਲੱਗੀ, ਜਿਹੜੀ ਮਨ ਨੂੰ ਭਾਈ ਤੁਹਾਡੇ?
ਹਾਂਜੀ। ਮਨ ਨੂੰ ਤਾਂ ਐਂ ਆ ਜੀ, ਉੱਥੇ ਦਾ ਜਿਹੜਾ ਕਲਚਰ ਆ ਤਕਰੀਬਨ ਇੱਕੋ ਜਿਹਾ ਹੀ ਆ।
ਅੱਛਾ, ਠੀਕ ਹੈ।
ਠੀਕ ਆ, ਉਹ ਸਾਰੇ ਵ- ਕੁਦਰਤੀ ਨਜ਼ਾਰੇ ਤਾਂ ਹੁਣ ਸਾਰੇ ਹੀ ਨੇ ਜੀ ਉੱਥੇ।
ਕੁਦਰਤੀ ਨਜ਼ਾਰਾ ਕਿਹੜੀ ਜਗ੍ਹਾ ਦਾ ਵਧੀਆ ਲੱਗਿਆ? ਅੱਛਾ।
ਕੁਦਰਤੀ ਤਾਂ ਹੁਣ ਬੀਸੀ ਦੇ ਵਿੱਚ ਜਿੰਨੀਆਂ ਵੀ ਤੁਸੀਂ ਸੈਰਗਾਹ ਗ- ਜਾਏਂਗੇ ਹੋ ਘੁੰਮਣ, ਅਮਰੀਕਾ ਦਾ ਬਾਰਡਰ, ਬਾਕੀ ਜਿੱਦਾਂ ਰੈਕ ਹੋ ਗਿਆ, ਬੈਟ ਰੌਕ ਹੋ ਗਿਆ ਜੇ।
ਅੱਛਾ ਅੱਛਾ ਜੀ। ਹਾਂਜੀ, ਵਾਈਟ ਰੌਕ ਹੋ ਗਿਆ।
ਹਾਂ ਹਾਂਜੀ, ਹੋਰ ਕਈ ਜਗ੍ਹਾ ਇੱਦਾਂ ਦੀਆਂ ਘੁੰਮਣ ਵਾਲੀਆਂ ਨੇ।
ਹਾਂਜੀ,
ਹੁਣ ਇੱਧਰ ਮੈਂ ਆਪਣੇ ਅੰਟਾਰੀਓ ਦੇ ਵਿੱਚ ਜਿੱਦਾਂ ਤੁਸੀਂ ਹੁਣ ਉੱਥੇ ਨਾਇਗਰਾ ਫਾਲਸ ਚਲੇ ਗਏ, ਹੋਰ ਬਹੁਤ ਜਗ੍ਹਾ ਨੇ ਘੁੰਮਣ ਨੂੰ, ਵੀ ਇੱਕੋ ਜਿਹਾ ਹੈ ਪਾਣੀ ਉਹ ਦੇਖਣ ਨੂੰ ਆ, ਹੈ ਵਧੀਆ।
ਠੀਕ ਹੈ। ਅੱਛਾ। ਹਾਂ। ਅਮਨ ਜੀ ਦੇਸੀ ਜਿਹਾ ਡਰਾਈਵਰ ਲੱਗਦਾ ਕਨੇਡਾ ਦਾ ਦੋ ਮਹੀਨਿਆਂ 'ਚ ਪੱਤਾ ਪੱਤਾ ਸ਼ਹਿਰਾਂ ਦੇ ਨਾਂ ਵੀ ਜਾਣਦੇ ਨੇ।
ਵੀ ਆਇਆ ਵੀ ਉਹ ਹੈ ਦੇਖਣ ਨੂੰ ਪਾਲੀ ਉਹ ਵੀ ਹੈ ਵਧੀਆ, ਸਾਰੀ ਚੀਜ਼ ਵਧੀਆ।
ਹੈਂ? ਵਧੀਆ ਵਧੀਆ ਜੀ, ਵਧੀਆ। ਤੇ ਫਿਰ ਜਾਣੀ ਕਿ ਕੋਈ ਕੈਨੇਡਾ ਦੀ ਕਹਾਣੀ ਸਾਂਝੀ ਕਰਨਾ ਚਾਹੇਂਗੇ ਸਾਡੇ ਨਾਲ, ਕੋਈ ਗੱਲਬਾਤ ਜਿਹੜੀ ਤੁਹਾਨੂੰ?
ਕਨੇਡਾ ਦੀ ਜੀ ਆਇਆ ਕਹਾਣੀ,
ਹਾਂਜੀ।
ਜਿਹੜੇ ਤਾਂ ਬੰਦੇ ਮਤਲਬ ਘੁੰਮ ਫਿਰਨ ਫਿਰਨ ਲਈ ਜਿੱਦਾਂ ਹੁਣ ਜਾਂਦੇ ਨੇ ਉਹਨਾਂ ਲਈ ਤਾਂ ਵਧੀਆ। ਜਿਹਨੇ ਹੁਣ ਜਿਵੇਂ ਬੱਚੇ ਕਈ ਸੱਦ ਲੈਂਦੇ ਨੇ ਮਾਂ ਬਾਪ ਨੂੰ, ਉਹਨਾਂ ਨੂੰ ਫਿਰ ਘਰੇ ਰਹਿ ਕਹਿੰਦੇ ਨੇ ਵੀ ਘਰੇ ਔਖਾ, ਥੋੜ੍ਹੀ ਪ੍ਰੋਬਲਮ ਆਉਂਦੀ ਹੈ।
ਹਾਂਜੀ। ਅੱਛਾ ਜੀ। ਠੀਕ ਹੈ।
ਜਾਂ ਤਾਂ ਘੁੰਮਣ ਫਿਰਨ ਜਾਣਾ ਹੋਵੇ ਫੇਰ ਆ, ਲੇਕਿਨ ਜੇ ਆਪਾਂ ਕਹੀਏ ਵੀ ਤੁਸੀਂ ਤੁਸੀਂ ਬੱਚਿਆਂ ਨੇ ਚਲੇ ਜਾਣਾ ਡਿਊਟੀ, ਆਪਾਂ ਘਰੇ, ਫੇਰ ਥੋੜ੍ਹੀ ਪ੍ਰੋਬਲਮ ਆ ਜਾਂਦੀ ਹੈ,
ਅੱਛਾ ਜੀ। ਠੀਕ ਹੈ। ਹਾਂ ਹਾਂ ਫਿਰ ਜਾਣੀ ਉਹ ਘੁਟਨ ਮਹਿਸੂਸ ਹੁੰਦੀ।
ਘੁਟਨ ਮਹਿਸੂਸ ਹੁੰਦੀ ਹੈ।
ਠੀਕ।
ਇੱਥੇ ਆਪਣੇ ਆਏ ਆ ਇੰਡੀਆ 'ਚ ਆਪਾਂ ਘੁੰਮ ਫਿਰ ਸਕਦੇ ਹਾਂ, ਘਰ ਆ, ਪਰਿਵਾਰ ਆ, ਪਿੰਡ ਆ, ਆਸ ਗੁਆਂਢ, ਆਲਾ ਦਾਲਾ ਜੋ ਸੱਥ ਵਗੈਰਾ ਜਿੱਦਾਂ।
ਹਾਂਜੀ। ਹੂੰ।
ਪਰ ਉੱਥੇ ਹੁਣ ਨਵਾਂ ਬੰਦਾ ਜਾ ਕੇ ਨਹੀਂ ਬੈਠ ਸਕਦਾ, ਔਖਾ ਹੋ ਜਾਂਦਾ।
ਨਵਾਂ ਬੰਦੇ ਨੂੰ ਔਖਾ ਹੁੰਦਾ। ਹਾਂਜੀ।
ਜਿਹੜੇ ਹੁਣ ਪੁਰਾਣੇ ਨੇ ਚਲੋ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਕਿੱਥੇ ਬੈਠਣਾ, ਕੀ ਗੱਲ, ਨਵੇਂ ਬੰਦੇ ਨੂੰ ਨਹੀਂ ਜਾ ਕੇ ਪਤਾ ਛੇਤੀ ਲੱਗਦਾ।
ਹੂੰ ਹੂੰ ਹੂੰ। ਜੇ ਜਾਣੀ ਆਪਣਾ ਇੰਡੀਆ ਤੇ ਕੈਨੇਡਾ ਦਾ ਜੇ ਤੁਸੀਂ ਫਰਕ ਕੱਢਣਾ ਹੋਵੇ ਕੀ?
ਫਰਕ ਤਾਂ ਹੈ ਹੀ, ਆਪਣੇ ਮਿੱਟੀ ਦਾ ਫਰਕ ਤਾਂ ਹੁੰਦਾ ਹੀ ਹੈ ਜੀ।
ਅੱਛਾ ਜੀ, ਯਾਨੀ ਤੁਹਾਨੂੰ ਇੰਡੀਆ ਦਾ ਵੀ ਕੋਈ ਆਪਣੀ ਮਿੱਟੀ ਹੈ।
ਆਪਣੀ ਮਿੱਟੀ ਦਾ ਤਾਂ ਆਪਣੀ ਮਿੱਟੀ ਹੈ, ਆਪਣਾ ਪਿੰਡ ਆ, ਜੰਮੇ ਜੁੰਮ ਜਨਮ ਭੂਮੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ, ਉੱਥੇ ਜਾਂਦੇ ਨੇ ਲੋਕ ਵੀ ਆਪਣੀ ਜਨਮ ਭੂਮੀ ਨੂੰ ਨਾ ਭੁੱਲੋ, ਵਧੀਆ ਇੱਥੇ ਆ ਕੇ ਮਿਲੋ, ਆਓ, ਸਭ ਤੋਂ ਬੜੀ ਗੱਲ ਤਾਂ ਇਹੀ ਹੈ।
ਬਿਲਕੁਲ। ਠੀਕ। ਬੜੀ ਖੁਸ਼ੀ ਹੋਈ ਜੀ ਅੱਜ ਤੁਹਾਡੇ ਨਾਲ ਗੱਲ ਕਰਕੇ ਜੱਗੀ ਜੀ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨਾ ਨਿਮਾਣੇ ਨੂੰ ਮਾਣ ਬਖਸ਼ਿਆ
ਹੈਂ, ਬੜੇ ਨਹੀਂ ਮਾਰਨ ਮਾਰਨ ਤੁਸੀਂ ਇਹ ਇਹ ਚੀਜ਼ ਦੇ ਪਾਤਰ ਹੋ ਸਾਡੇ, ਕਿਉਂਕਿ ਤੁਸੀਂ ਪ੍ਰੋਫੈਸ਼ਨਲ ਡਰਾਈਵਰ ਰਹੇ ਹੋ ਤੇ ਡਰਾਈਵਰਾਂ ਤੋਂ ਬਗੈਰ ਦੁਨੀਆ ਚੱਲਦੀ ਹੈ ਨਹੀਂ।
ਜੀ। ਸਹੀ ਹੈ, ਸਹੀ ਹੈ,
ਠੀਕ ਹੈ ਨਹੀਂ? ਤੇ ਕਈ ਦੇਸ਼ਾਂ ਦਾ ਤੁਹਾਡੇ ਕੋਲ ਐਕਸਪੀਰੀਅੰਸ ਆ, ਤੇ ਫਿਰ ਥੋੜ੍ਹੇ ਚਿਰ 'ਚ ਹੀ ਅਮਨ ਜੀ ਕੈਨੇਡਾ ਦੇ ਹਰ ਚੀਜ਼ ਬਾਰੇ ਬੜੀ ਧਿਆਨ ਦੇ ਨਾਲ ਇਹਨਾਂ ਨੇ ਦੇਖੀ ਵੀ ਆ
ਸਹੀ ਹੈ ਜੀ। ਹਾਂ, ਹੁਣ ਇਹੀ ਆ ਜੀ ਮਨ ਦੇ ਵਿੱਚ ਵੀ ਪੰਜ ਛੇ ਸਟੇਟਾਂ ਜਿਹੜੀਆਂ ਰਹਿੰਦੀਆਂ ਨੇ ਉਹ ਵੀ ਘੁੰਮ ਕੇ ਦੇਖੀਏ।
ਵੀ ਕੈਨੇਡਾ ਦੀਆਂ। ਹਾਂ, ਇਹ ਵੀ ਇੱਕ ਬੜਾ ਯਾਰ ਵਧੀਆ ਚੀਜ਼ ਹੈ ਅਮਨ ਜੀ, ਵੀ ਜਿਹੜੇ ਇਹ ਉੱਥੇ ਗਏ ਵੀ ਤੇ ਨਹੀਂ ਆਪਣੇ ਬੰਦਾ ਇਹ ਜਾ ਕੇ ਇੱਕ ਅੱਧਾ ਸ਼ਹਿਰ 'ਚ ਹੀ ਦੇਖ ਕੇ ਮੁੜ ਆਉਂਦੇ ਨੇ, ਪਰ ਇਹਨਾਂ ਨੇ ਚਾਹੇ ਇਹਨਾਂ ਦੀ ਪੜ੍ਹਾਈ ਲਿਖਾਈ ਨਹੀਂ, ਪਰ ਇਹਨਾਂ ਨੇ ਆਪਦਾ ਘੁੰਮਣ ਦਾ ਸ਼ੌਕ ਫੁੱਲ ਇੰਜੋਏ ਕੀਤਾ।
ਹਾਂਜੀ,
ਹਾਂ, ਤੇ ਤੁਹਾਡੇ ਬੇਟੇ ਨੇ ਵੀ ਤੁਹਾਨੂੰ ਮਨਾ ਨਹੀਂ ਕੀਤਾ ਹੈ?
ਨਹੀਂ ਕੀਤਾ ਜੀ, ਉਹ ਤਾਂ ਆਪ ਲੈ ਕੇ ਤੁਰ ਪੈਂਦਾ ਜੀ, ਕਹਿੰਦੇ ਚਲੋ ਚੱਲੀਏ ਉੱਧਰ ਚੱਲੇ।
ਬਿਲਕੁਲ। ਹਾਂ, ਠੀਕ ਠੀਕ ਠੀਕ।
ਹਜੇ ਮੈਂ ਕਹਿੰਦਾ ਹੁੰਦਾ ਸੀਗਾ ਵੀ ਕਿਉਂਕਿ ਤੁਹਾਨੂੰ ਪਤਾ ਉਹ ਬੇਟਾ ਪੜ੍ਹਦਾ ਹਜੇ, ਅਤੇ ਵੀ ਥੋੜ੍ਹੀ ਤੁਹਾਡੇ ਕੋਲੇ ਪੈਸਿਆਂ ਦੀ ਪ੍ਰੋਬਲਮ ਆਊਗੀ।
ਬਿਲਕੁਲ। ਹੂੰ
ਉਹ ਕਹਿੰਦੇ ਨਹੀਂ ਡੈਡੀ, ਜੋ ਤੁਹਾਨੂੰ ਵੀ ਜਿੱਥੇ ਤੱਕ ਤੁਸੀਂ ਘੁੰਮ ਕੇ ਆਉਣਾ ਘੁਮਾ ਕੇ ਲੈ ਕੇ ਆਵਾਂਗੇ।
ਹੂੰ। ਚੰਗਾ ਜੱਗੀ ਜੀ, ਫਿਰ ਆਪਾਂ ਕਦੇ ਫੇਰ ਹੁਣ ਤੁਹਾਡੀ ਜਿਹੜੀ ਦੂਜੀ ਫੇਰੀ ਲਾਵਾਂਗੇ ਕੈਨੇਡਾ ਦੀ, ਜਿਹੜੀਆਂ ਰਹਿੰਦੀਆਂ ਸਟੇਟਾਂ ਨੇ ਉਹ ਘੁੰਮ ਕੇ ਆਵਾਂਗੇ ਤੁਸੀਂ ਫਿਰ ਜ਼ਰੂਰ।
ਓਕੇ ਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਆਪਾਂ ਵੀ ਇਕੱਠੇ ਹੋ ਕੇ ਘੁੰਮਾਂਗੇ ਕਦੇ, ਕਢਾਣੀ ਕਢਾਣੀ ਗੈਂਗ ਘੁੰਮਾਂਗੇ ਕਦੇ।
ਠੀਕ, ਯੈਸ, ਠੀਕ ਹੈ ਜੀ।
ਚੰਗਾ ਜੀ, ਹਾਂ ਚੰਗਾ ਜੀ, ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦਾ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। Thank you ਜੀ, thank you ਜੀ, thank you.
ਤੇ ਸਰੋਤਿਆਂ ਨੂੰ ਮੇਰਾ ਕਹਿਣਾ ਕਿ ਸਾਡੇ ਨਾਲ ਜੁੜੇ ਰਹਿਣ ਦੇ ਲਈ ਸਾਡੇ ਚੈਨਲ ਨੂੰ ਦੇਖੋ ਤੇ ਇੰਜੋਏ ਕਰੋ ਤੇ ਨਾਲ ਸਬਸਕ੍ਰਾਈਬ ਵੀ ਕਰੋ। ਬੜਾ ਧੰਨਵਾਦ ਤੁਹਾਡਾ ਸਾਰਿਆਂ ਦਾ ਜੁੜਨ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।